ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ।
ਅਮਰੀਕੀ ਦੂਤਾਵਾਸ ਦੀ B1 B2 visa ਧਾਰਕਾਂ ਦੇ ਲਈ ਸਖਤ ਚੇਤਾਵਨੀ, ਵਿਜ਼ਟਰ ਵੀਜ਼ਾ ਦੀ ਦੁਰਵਰਤੋਂ ਤੇ America ਦੇ ਵਿੱਚ ਸਥਾਈ ਪਾਬੰਦੀ ਦਾ ਖਤਰਾ। ਸੋਸ਼ਲ ਮੀਡੀਆ ਉੱਤੇ ਐਨੀਮੇਟਿਡ ਵੀਡੀਓ ਰਾਹੀਂ ਦੂਤਾਵਾਸ ਦਾ ਸੰਦੇਸ਼। ਸੋਸ਼ਲ ਮੀਡੀਆ ਇਨਫਲੂਐਂਸਰ ਹੁਣ ਅਮਰੀਕੀ O1B visa ਦੀ ਦੌੜ ਦੇ ਵਿੱਚ। ਓਨਲੀ ਫੈਨਸ ਮਾਡਲ ਵੀ ਅਸਧਾਰਨ ਯੋਗਤਾ ਵਾਲੇ ਵੀਜ਼ੇ ਦੇ ਲਈ ਹੋਏ ਯੋਗ। ਕੋਵਿਡ ਤੋਂ ਬਾਅਦ O1B ਅਰਜ਼ੀਆਂ 'ਚ ਆਇਆ ਵਾਧਾ। ਹਾਰਵਰਡ ਲੂਟਿੰਗ ਦਾ ਵੱਡਾ ਖੁਲਾਸਾ, America ਨੇ ਭਾਰਤ ਦੇ ਨਾਲ ਡੀਲ ਤੋਂ ਖਿੱਚਿਆ ਹੱਥ, ਟਰੰਪ ਨੂੰ ਫੋਨ ਨਾ ਕਰਨ ਦੇ ਨਾਲ ਟੁੱਟੀ ਵਪਾਰ ਡੀਲ।
ਹੁਣ ਖਬਰਾਂ ਵਿਸਥਾਰ ਦੇ ਨਾਲ।
ਭਾਰਤ ਦੇ ਵਿੱਚ ਸੰਯੁਕਤ ਰਾਜ America ਦੇ ਦੂਤਾਵਾਸ ਨੇ ਵੀਰਵਾਰ ਨੂੰ B1 ਅਤੇ B2 visitor visa ਧਾਰਕਾਂ ਦੇ ਲਈ ਇੱਕ ਸਖਤ ਅਤੇ ਮਹੱਤਵਪੂਰਨ ਚੇਤਾਵਨੀ ਜਾਰੀ ਕਰ ਦਿੱਤੀ ਹੈ। ਦੂਤਾਵਾਸ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਵਿਜ਼ਟਰ ਵੀਜ਼ਾ ਦੀ ਦੁਰਵਰਤੋਂ ਕਰਨ ਜਾਂ ਫਿਰ ਆਗਿਆ ਪ੍ਰਾਪਤ ਮਿਆਦ ਤੋਂ ਵੱਧ ਸਮੇਂ ਤੱਕ America ਵਿੱਚ ਰਹਿਣ ਦੇ ਨਾਲ ਭਵਿੱਖ ਦੇ ਵਿੱਚ America ਦੀ ਯਾਤਰਾ ਉੱਤੇ ਸਥਾਈ ਪਾਬੰਦੀ ਲੱਗ ਸਕਦੀ ਹੈ। ਇਹ ਚੇਤਾਵਨੀ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਜਾਰੀ ਕੀਤੀ ਗਈ ਹੈ। ਇੱਕ ਐਨੀਮੇਟਡ ਵਿਆਖਿਆਕਾਰ ਵੀਡੀਓ ਰਾਹੀਂ ਸਾਂਝੀ ਕੀਤੀ ਗਈ। ਇਸ ਵੀਡੀਓ ਦਾ ਮਕਸਦ ਯਾਤਰੀਆਂ ਨੂੰ B1 ਅਤੇ B2 visitor ਵੀਜ਼ਿਆਂ ਦੀ ਸਹੀ ਅਤੇ ਕਾਨੂੰਨੀ ਵਰਤੋਂ ਬਾਰੇ ਜਾਗਰੂਕ ਕਰਨਾ ਹੈ। ਦੂਤਾਵਾਸ ਨੇ ਆਪਣੇ ਸੰਦੇਸ਼ ਦੇ ਵਿੱਚ ਸਪਸ਼ਟ ਕੀਤਾ ਹੈ ਕਿ ਜੇ ਕੋਈ ਵਿਅਕਤੀ ਆਪਣੇ ਵੀਜ਼ਾ ਨਿਯਮਾਂ ਦੀ ਉਲੰਘਣਾ ਕਰਦਾ ਹੈ ਜਾਂ ਫਿਰ ਮਨਜ਼ੂਰਸ਼ੁਦਾ ਸਮੇਂ ਤੋਂ ਵੱਧ ਰਹਿੰਦਾ ਹੈ, ਤਾਂ ਉਸ ਨੂੰ ਭਵਿੱਖ ਦੇ ਵਿੱਚ America ਜਾਣ ਤੋਂ ਸਦਾ ਦੇ ਲਈ ਰੋਕਿਆ ਜਾ ਸਕਦਾ ਹੈ। ਦੂਤਾਵਾਸ ਨੇ ਇਹ ਵੀ ਜ਼ੋਰ ਦੇ ਕੇ ਕਿਹਾ ਹੈ ਕਿ ਵੀਜ਼ਾ ਧਾਰਕਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਵੀਜ਼ਾ ਜਾਰੀ ਹੋਣ ਦੇ ਉਦੇਸ਼ ਅਤੇ ਸ਼ਰਤਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਨ। ਅਧਿਕਾਰੀਆਂ ਦੇ ਅਨੁਸਾਰ ਵੀਜ਼ਾ ਅਰਜ਼ੀ ਦੇ ਪੜਾਅ ਤੋਂ ਹੀ ਬਿਨੈਕਾਰਾਂ ਦੇ ਇਰਾਦਿਆਂ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਂਦੀ ਹੈ। ਜੇਕਰ ਵੀਜ਼ਾ ਇੰਟਰਵਿਊ ਦੌਰਾਨ ਕੌਂਸਲਰ ਅਫਸਰ ਨੂੰ ਲੱਗਦਾ ਹੈ ਕਿ ਬਿਨੈਕਾਰ ਵਿਜ਼ਟਰ ਵੀਜ਼ਾ ਦੇ ਨਿਯਮਾਂ ਦੀ ਪਾਲਣਾ ਨਹੀਂ ਕਰੇਗਾ, ਤਾਂ ਅਰਜ਼ੀ ਤੁਰੰਤ ਰੱਦ ਕੀਤੀ ਜਾ ਸਕਦੀ ਹੈ। ਦੂਤਾਵਾਸ ਨੇ ਕਿਹਾ, ਹਰ ਯਾਤਰੀ ਨੂੰ ਇਹ ਜਾਣਨਾ ਚਾਹੀਦਾ ਹੈ ਕਿ B1 B2 visa ਉੱਤੇ ਕੀ ਕਰਨ ਦੀ ਆਗਿਆ ਹੈ ਅਤੇ ਕੀ ਸਖਤੀ ਦੇ ਨਾਲ ਮਨਾਹੀ ਹੈ। ਇਹ ਚੇਤਾਵਨੀ ਅਮਰੀਕੀ ਅਧਿਕਾਰੀਆਂ ਦੇ ਵੱਲੋਂ ਪਹਿਲਾਂ ਜਾਰੀ ਕੀਤੀਆਂ ਗਈਆਂ ਸਲਾਹਾਂ ਦੀ ਲੜੀ ਦਾ ਹਿੱਸਾ ਹੈ। ਪਹਿਲਾਂ ਵੀ ਅਮਰੀਕੀ ਸਰਕਾਰ ਨੇ ਸਪਸ਼ਟ ਕੀਤਾ ਸੀ ਕਿ ਅਮਰੀਕੀ ਕਾਨੂੰਨਾਂ ਦੀ ਉਲੰਘਣਾ, ਗ੍ਰਿਫਤਾਰੀ ਜਾਂ ਫਿਰ ਗੈਰ ਕਾਨੂੰਨੀ ਸਰਗਰਮੀਆਂ ਅੰਤਰਰਾਸ਼ਟਰੀ ਸੈਲਾਨੀਆਂ ਅਤੇ ਵਿਦਿਆਰਥੀਆਂ ਦੇ ਲਈ ਗੰਭੀਰ ਨਤੀਜੇ ਲਿਆ ਸਕਦੀਆਂ ਨੇ। ਇਹਨਾਂ ਨਤੀਜਿਆਂ ਦੇ ਵਿੱਚ ਵੀਜ਼ਾ ਰੱਦ ਹੋਣਾ, ਦੇਸ਼ ਨਿਕਾਲਾ ਅਤੇ ਭਵਿੱਖ ਦੇ ਵਿੱਚ ਕਿਸੇ ਵੀ ਅਮਰੀਕੀ ਵੀਜ਼ਾ ਦੇ ਲਈ ਅਯੋਗਤਾ ਸ਼ਾਮਲ ਹੈ। ਦੂਤਾਵਾਸ ਨੇ ਦੁਹਰਾਇਆ ਕਿ ਅਮਰੀਕੀ ਵੀਜ਼ਾ ਕੋਈ ਵੀ ਅਧਿਕਾਰ ਨਹੀਂ ਹੈ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ।
B1 ਅਤੇ B2 ਵੀਜ਼ੇ ਅਸਥਾਈ ਵਿਜ਼ਟਰ ਵੀਜ਼ੇ ਨੇ। B1 visa ਕਾਰੋਬਾਰ ਦੇ ਨਾਲ ਜੁੜੀਆਂ ਗਤੀਵਿਧੀਆਂ ਦੇ ਨਾਲ ਜਾਰੀ ਕੀਤਾ ਜਾਂਦਾ ਹੈ, ਜਿਵੇਂ ਕਿ ਮੀਟਿੰਗਾਂ, ਕਾਨਫਰੰਸਾਂ ਦੇ ਵਿੱਚ ਸ਼ਮੂਲੀਅਤ, ਕਾਰੋਬਾਰੀ ਗੱਲਬਾਤਾਂ ਜਾਂ ਫਿਰ ਇਕਰਾਰਨਾਮਿਆਂ ਉੱਤੇ ਵਿਚਾਰ ਵਟਾਂਦਰਾ। ਇਸ ਵੀਜ਼ਾ ਉੱਤੇ ਕਿਸੇ ਵੀ ਤਰ੍ਹਾਂ ਦੀ ਨੌਕਰੀ ਜਾਂ ਫਿਰ ਤਨਖਾਹ ਵਾਲਾ ਕੰਮ ਕਰਨਾ ਸਖਤੀ ਦੇ ਨਾਲ ਮਨਾਹੀ ਹੈ। ਦੂਜੇ ਪਾਸੇ B2 visa ਸੈਰ ਸਪਾਟੇ, ਪਰਿਵਾਰਕ ਮਿਲਣ, ਡਾਕਟਰੀ ਇਲਾਜ ਅਤੇ ਬਿਨਾਂ ਭੁਗਤਣ ਵਾਲੇ ਸੱਭਿਆਚਾਰਕ ਜਾਂ ਫਿਰ ਸਮਾਜਿਕ ਸਮਾਗਮਾਂ ਦੇ ਲਈ ਹੁੰਦਾ ਹੈ। ਇਹ ਸਖਤ ਚੇਤਾਵਨੀ ਅਜਿਹੇ ਸਮੇਂ ਉੱਤੇ ਆਈ ਹੈ ਜਦੋਂ ਸੰਯੁਕਤ ਰਾਜ America ਦੀਆਂ ਯੂਨੀਵਰਸਿਟੀਆਂ ਦੇ ਵਿੱਚ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੇ ਵਿੱਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਇੰਸਟੀਚਿਊਟ ਆਫ ਇੰਟਰਨੈਸ਼ਨਲ ਐਜੂਕੇਸ਼ਨ ਦੇ ਅੰਕੜੇ ਮੁਤਾਬਕ ਸਰਵੇਖਣ ਕੀਤੀਆਂ ਗਈਆਂ ਸੰਸਥਾਵਾਂ ਦੇ ਵਿੱਚ ਨਵੇਂ ਦਾਖਲਿਆਂ ਵਿੱਚ ਲਗਭਗ 17% ਦੀ ਕਮੀ ਆਈ ਹੈ। ਜ਼ਿਆਦਾਤਰ ਸੰਸਥਾਵਾਂ ਨੇ ਵੀਜ਼ਾ ਸੰਬੰਧੀ ਸਮੱਸਿਆਵਾਂ, ਯਾਤਰਾ ਪਾਬੰਦੀਆਂ ਅਤੇ ਲੰਬੇ ਉਡੀਕ ਸਮੇਂ ਨੂੰ ਇਸ ਗਿਰਾਵਟ ਦਾ ਮੁੱਖ ਕਾਰਨ ਦੱਸਿਆ। ਕਈ ਕਾਲਜਾਂ ਨੇ ਭਾਰਤੀ ਵਿਦਿਆਰਥੀਆਂ ਦੇ ਦਾਖਲੇ ਦੇ ਵਿੱਚ ਵੀ ਖਾਸੀ ਕਮੀ ਦੀ ਪੁਸ਼ਟੀ ਕੀਤੀ ਹੈ। ਸੋਸ਼ਲ ਮੀਡੀਆ ਦੀ ਦੁਨੀਆ ਹੁਣ ਸਿਰਫ ਮਨੋਰੰਜਨ ਤੱਕ ਸੀਮਤ ਨਹੀਂ ਰਹੀ, ਬਲਕਿ ਇੱਕ ਅਮਰੀਕੀ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਵੀ ਵੱਡਾ ਬਦਲਾਅ ਲੈ ਕੇ ਆ ਰਹੀ ਹੈ। ਹੁਣ ਸੋਸ਼ਲ ਮੀਡੀਆ ਇਨਫਲੂਐਂਸਰ ਅਤੇ ਓਨਲੀ ਫੈਨਸ ਮਾਡਲ America ਦੇ ਖਾਸ O1B visa ਦੇ ਲਈ ਅਰਜ਼ੀਆਂ ਦੇਣ ਵਾਲਿਆਂ ਦੇ ਵਿੱਚ ਇੱਕ ਵੱਡਾ ਹਿੱਸਾ ਬਣ ਰਹੇ ਨੇ। O1B visa America ਵੱਲੋਂ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ ਹੈ ਜਿਨ੍ਹਾਂ ਕੋਲ ਕਲਾ ਅਤੇ ਮਨੋਰੰਜਨ ਦੇ ਖੇਤਰ ਦੇ ਵਿੱਚ ਅਸਧਾਰਨ ਯੋਗਤਾ ਹੋਵੇ। ਪਹਿਲਾਂ ਇਹ ਵੀਜ਼ਾ ਮੁੱਖ ਤੌਰ ਉੱਤੇ ਮਸ਼ਹੂਰ ਗਾਇਕਾਂ, ਅਦਾਕਾਰਾਂ, ਨਰਤਕਾਂ ਅਤੇ ਕਲਾਕਾਰਾਂ ਦੇ ਨਾਲ ਜੋੜਿਆ ਜਾਂਦਾ ਸੀ, ਪਰ ਹੁਣ ਇਹ ਇਸ ਦੀ ਤਸਵੀਰ ਬਦਲ ਰਹੀ ਹੈ। ਇਮੀਗ੍ਰੇਸ਼ਨ ਵਕੀਲਾਂ ਦੇ ਅਨੁਸਾਰ ਕੋਵਿਡ-19 ਮਹਾਮਾਰੀ ਤੋਂ ਬਾਅਦ ਆਨਲਾਈਨ ਕ੍ਰੀਏਟਰਾਂ ਦੀਆਂ ਅਰਜ਼ੀਆਂ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋ ਰਿਹਾ ਹੈ। ਸੋਸ਼ਲ ਮੀਡੀਆ ਨੇ ਅਜਿਹੇ ਲੋਕਾਂ ਨੂੰ ਮੌਕਾ ਦਿੱਤਾ ਹੈ ਜੋ ਘਰ ਬੈਠੇ ਹੀ ਲੱਖਾਂ ਲੋਕਾਂ ਤੱਕ ਆਪਣੀ ਪਹੁੰਚ ਬਣਾਉਣ ਦੇ ਵਿੱਚ ਕਾਮਯਾਬ ਰਹੇ ਨੇ। ਵਕੀਲਾਂ ਦਾ ਕਹਿਣਾ ਹੈ ਕਿ ਅੱਜਕੱਲ੍ਹ ਫਾਲੋਅਰਸ ਦੀ ਗਿਣਤੀ, ਵੀਡੀਓ ਵਿਊਜ਼ ਅਤੇ ਆਨਲਾਈਨ ਕਮਾਈ ਵਰਗੇ ਅੰਕੜੇ ਸਫਲਤਾ ਨੂੰ ਮਾਪਣ ਦੇ ਲਈ ਆਸਾਨ ਅਤੇ ਠੋਸ ਸਬੂਤ ਬਣ ਗਏ ਨੇ। ਇਸੇ ਕਾਰਨ ਇਨਫਲੂਐਂਸਰ ਹੁਣ ਉਹਨਾਂ ਦੇ ਵੀਜ਼ਾ ਗਾਹਕਾਂ ਦਾ ਵੱਡਾ ਹਿੱਸਾ ਬਣ ਚੁੱਕੇ ਨੇ। ਕੁਝ ਕਾਨੂੰਨੀ ਫਰਮਾਂ ਦਾ ਦਾਅਵਾ ਹੈ ਕਿ ਉਹਨਾਂ ਦੇ ਅੱਧੇ ਤੋਂ ਵੱਧ O1B client social media ਦੇ ਨਾਲ ਜੁੜੇ ਹੋਏ ਨੇ। ਸਰਕਾਰੀ ਅੰਕੜੇ ਦੇ ਮੁਤਾਬਕ 2014 ਤੋਂ 2024 ਤੱਕ ਹਰ ਸਾਲ ਜਾਰੀ ਹੋਣ ਵਾਲੇ O1B visa ਦੀ ਗਿਣਤੀ ਵਿੱਚ 50% ਤੋਂ ਵਾਧਾ ਹੋਇਆ ਹੈ। ਇਸ ਵਿੱਚ ਕਲਾਕਾਰਾਂ ਦੇ ਲਈ O1B visa ਦੇ ਨਾਲ-ਨਾਲ ਵਿਗਿਆਨ, ਕਾਰੋਬਾਰ ਅਤੇ ਸਿੱਖਿਆ ਵਰਗੇ ਖੇਤਰਾਂ ਦੇ ਲਈ O1A visa ਵੀ ਸ਼ਾਮਲ ਨੇ। ਉਸਦੇ ਉਲਟ ਇਸੇ ਸਮੇਂ ਦੌਰਾਨ ਕੁੱਲ ਗੈਰ ਪ੍ਰਵਾਸੀ ਵੀਜ਼ੇ ਦੇ ਵਿੱਚ ਸਿਰਫ ਕਰੀਬ 10% ਦਾ ਹੀ ਵਾਧਾ ਦਰਜ ਕੀਤਾ ਗਿਆ।
ਹਾਲਾਂਕਿ ਵਾਧੇ ਦੇ ਬਾਵਜੂਦ O1 visa ਹਜੇ ਵੀ ਅਮਰੀਕੀ ਵੀਜ਼ਾ ਪ੍ਰਣਾਲੀ ਦਾ ਇੱਕ ਛੋਟਾ ਹਿੱਸਾ ਹੈ। ਸਾਲ 2024 ਦੇ ਵਿੱਚ 20,000 ਤੋਂ ਘੱਟ O1 visa ਜਾਰੀ ਕੀਤੇ ਗਏ ਨੇ। ਇਸ ਦੇ ਮੁਕਾਬਲੇ ਹੁਨਰਮੰਦ ਕਰਮਚਾਰੀਆਂ ਦੇ ਲਈ H1B visa ਦੀ ਮੰਗ ਕਾਫੀ ਜ਼ਿਆਦਾ ਰਹੀ ਹੈ। ਸਤੰਬਰ ਮਹੀਨੇ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਨਵੀਆਂ H1B ਅਰਜ਼ੀਆਂ ਉੱਤੇ $1 ਲੱਖ ਦੀ ਇੱਕ ਵਾਰ ਦੀ ਫੀਸ ਲਗਾਉਣ ਦਾ ਵੀ ਪ੍ਰਸਤਾਵ ਚਰਚਾ ਬਣਿਆ। O1B visa ਦੀ ਸ਼ੁਰੂਆਤ ਵੀ ਕਾਫੀ ਦਿਲਚਸਪ ਇਤਿਹਾਸ ਦੇ ਨਾਲ ਜੁੜੀ ਹੋਈ ਹੈ। 1972 ਦੇ ਵਿੱਚ ਜਦੋਂ ਅਮਰੀਕੀ ਸਰਕਾਰ ਨੇ ਪ੍ਰਸਿੱਧ ਗਾਇਕ ਜੌਨ ਲੈਨਨ ਨੂੰ ਦੇਸ਼ ਨਿਕਾਲਾ ਦੇਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਸ ਸਮੇਂ ਕਲਾਕਾਰਾਂ ਦੇ ਲਈ ਕੋਈ ਵੱਖਰਾ ਵੀਜ਼ਾ ਨਹੀਂ ਸੀ। ਇਸ ਤੋਂ ਬਾਅਦ 1990 ਦੇ ਇਮੀਗ੍ਰੇਸ਼ਨ ਐਕਟ ਦੇ ਤਹਿਤ O1B visa ਸ਼੍ਰੇਣੀ ਲਾਗੂ ਕੀਤੀ ਗਈ। ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਵੱਡੀ ਫਾਲੋਅਰ ਗਿਣਤੀ, ਮਜ਼ਬੂਤ ਕਮਾਈ ਅਤੇ ਬ੍ਰਾਂਡ ਡੀਲਸ ਨੂੰ ਹੁਣ ਕਲਾਤਮਕ ਅਤੇ ਵਪਾਰਕ ਸਫਲਤਾ ਦਾ ਸਬੂਤ ਮੰਨਿਆ ਜਾ ਰਿਹਾ ਹੈ। ਇਸ ਦੇ ਨਾਲ ਸਾਫ਼ ਹੈ ਕਿ ਅਮਰੀਕੀ ਇਮੀਗ੍ਰੇਸ਼ਨ ਨੀਤੀਆਂ ਵੀ ਸਮੇਂ ਦੇ ਨਾਲ ਬਦਲ ਰਹੀਆਂ ਨੇ। ਸੋਸ਼ਲ ਮੀਡੀਆ ਹੁਣ ਸਿਰਫ ਸਕਰੀਨ ਤੱਕ ਸੀਮਤ ਨਹੀਂ ਹੈ, ਬਲਕਿ ਇਹ ਲੋਕਾਂ ਦੀ ਕਿਸਮਤ ਅਤੇ ਭਵਿੱਖ ਵੀ ਤੈਅ ਕਰੇਗਾ। America ਦੇ ਵਣਜ ਮੰਤਰੀ ਹਾਵਰਡ ਲੂਟਨਿਕ ਨੇ ਭਾਰਤ ਦੇ ਨਾਲ ਵਪਾਰ ਸਮਝੌਤੇ ਦਾ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ America ਭਾਰਤ ਵਪਾਰ ਸਮਝੌਤੇ ਦਾ ਕਾਰਨ ਹੈ ਨਰਿੰਦਰ ਮੋਦੀ ਅਤੇ ਡੋਨਾਲਡ ਟਰੰਪ ਵਿਚਾਲੇ ਕੋਈ ਗੱਲਬਾਤ ਨਾ ਹੋਣੀ। ਲੂਟਨਿਕ ਨੇ ਇੱਕ ਇੰਟਰਵਿਊ ਦੇ ਵਿੱਚ ਦਾਅਵਾ ਕੀਤਾ ਕਿ ਭਾਰਤ ਦੇ ਨਾਲ ਅਮਰੀਕੀ ਵਪਾਰ ਸਮਝੌਤਾ ਇਸ ਲਈ ਪੂਰਾ ਨਹੀਂ ਹੋ ਸਕਿਆ ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਫੋਨ ਨਹੀਂ ਕੀਤਾ। ਭਾਰਤ America ਵਪਾਰ ਸਮਝੌਤੇ ਉੱਤੇ ਹਾਰਵਰਡ ਲੂਟਨਿਕ ਦਾ ਕਹਿਣਾ ਹੈ ਕਿ ਉਹਨਾਂ ਨੇ ਖੁਦ ਇਹ ਸਮਝੌਤਾ ਤਿਆਰ ਕੀਤਾ ਸੀ, ਪਰ ਮੋਦੀ ਲਈ ਇਹ ਜ਼ਰੂਰੀ ਨਹੀਂ ਸੀ ਕਿ ਉਹ ਟਰੰਪ ਨੂੰ ਇਸ ਦੇ ਸਿੱਟੇ ਉੱਤੇ ਪਹੁੰਚਣ ਦੇ ਲਈ ਬੁਲਾਉਣ। ਭਾਰਤੀ ਪੱਖ ਇਸ ਦੇ ਨਾਲ ਸਹਿਜ ਨਹੀਂ ਸੀ ਅਤੇ ਮੋਦੀ ਨੇ ਕਾਲ ਨਹੀਂ ਕੀਤੀ। ਇਸ ਕਾਰਨ ਇਹ ਵਪਾਰ ਸਮਝੌਤਾ ਲੰਬੇ ਸਮੇਂ ਤੋਂ ਅਟਕਿਆ ਹੋਇਆ ਹੈ। ਹਾਰਵਰਡ ਲੂਟਨਿਕ ਨੇ ਇਹ ਵੀ ਦੱਸਿਆ ਕਿ ਪਿਛਲੇ ਸਮੇਂ ਦੇ ਵਿੱਚ America ਅਤੇ ਭਾਰਤ ਦੇ ਵਿਚਾਲੇ ਜਿਨ੍ਹਾਂ ਸ਼ਰਤਾਂ ਦੇ ਨਾਲ ਸਮਝੌਤੇ ਤੇ ਗੱਲਬਾਤ ਕੀਤੀ ਜਾ ਰਹੀ ਸੀ, ਉਹ ਹੁਣ ਖਤਮ ਹੋ ਗਈਆਂ ਨੇ। ਉਹਨਾਂ ਕਿਹਾ ਕਿ America ਭਾਰਤ ਦੇ ਨਾਲ ਹੋਏ ਵਪਾਰ ਸਮਝੌਤੇ ਤੋਂ ਪਿੱਛੇ ਹਟ ਗਿਆ, ਅਸੀਂ ਹੁਣ ਇਸ ਬਾਰੇ ਨਹੀਂ ਸੋਚ ਰਹੇ। ਲੂਟਨਿਕ ਨੂੰ ਪੁੱਛਿਆ ਗਿਆ ਕਿ ਭਾਰਤ ਤੋਂ ਵਪਾਰ ਸੌਦਾ ਕਿੱਥੇ ਪਹੁੰਚਿਆ, ਤਾਂ ਇਸ ਉੱਤੇ ਲੂਟਨਿਕ ਨੇ ਕਿਹਾ, ਭਾਰਤ ਉਸ ਸਮਝੌਤੇ ਨੂੰ ਯਾਦ ਕਰਦਾ ਹੈ ਜਿਸ ਉੱਤੇ ਅਸੀਂ ਸਹਿਮਤ ਹੋਏ ਸੀ। ਭਾਰਤੀ ਅਧਿਕਾਰੀ ਮੈਨੂੰ ਦੱਸਦੇ ਨੇ ਕਿ ਤੁਸੀਂ ਇਸ ਸੌਦੇ ਲਈ ਸਹਿਮਤ ਹੋ ਗਏ ਸੀ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਯਾਦ ਹੈ ਕਿ ਮੈਂ ਉਸ ਸਮੇਂ ਸਹਿਮਤੀ ਦਿੱਤੀ ਸੀ, ਪਰ ਹੁਣ ਅਸੀਂ ਇਸ ਲਈ ਤਿਆਰ ਨਹੀਂ ਹਾਂ। ਭਾਰਤ ਅਤੇ America ਦਰਮਿਆਨ ਵਪਾਰ ਸਮਝੌਤੇ ਉੱਤੇ ਪਿਛਲੇ ਕਈ ਮਹੀਨਿਆਂ ਤੋਂ ਗੱਲਬਾਤ ਚੱਲ ਰਹੀ ਹੈ। ਪਿਛਲੇ ਸਾਲ ਕਈ ਵਾਰ ਕਿਹਾ ਗਿਆ ਸੀ ਕਿ ਦੋਵੇਂ ਪੱਖ ਜਲਦੀ ਹੀ ਕਿਸੇ ਫੈਸਲੇ ਤੇ ਪਹੁੰਚ ਸਕਦੇ ਨੇ। ਹਾਲਾਂਕਿ ਕਈ ਬੈਠਕਾਂ ਦੇ ਬਾਵਜੂਦ ਇਸ ਵਪਾਰ ਸਮਝੌਤੇ ਨੂੰ ਅੰਤਿਮ ਰੂਪ ਨਹੀਂ ਮਿਲਿਆ। ਦੋਵਾਂ ਦੇਸ਼ਾਂ ਦੇ ਸੰਬੰਧਾਂ ਵਿੱਚ ਤਣਾਅ ਨੂੰ ਵੇਖਦੇ ਹੋਏ ਡੀਲ ਉੱਤੇ ਅਨਿਸ਼ਚਿਤ ਹੈ। ਭਾਰਤ ਅਤੇ America ਵਿਚਾਲੇ ਤਣਾਅਪੂਰਨ ਸੰਬੰਧਾਂ ਦਾ ਇੱਕ ਵੱਡਾ ਕਾਰਨ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਵੱਲੋਂ ਭਾਰਤੀ ਉਤਪਾਦਾਂ ਉੱਤੇ 50% ਟੈਰਿਫ ਲਗਾਉਣਾ ਹੈ। ਇਹ ਫੈਸਲਾ ਟਰੰਪ ਪ੍ਰਸ਼ਾਸਨ ਨੇ ਪਿਛਲੇ ਸਾਲ ਅਗਸਤ ਵਿੱਚ ਲਿਆ ਸੀ। ਹਾਲ ਹੀ ਦੇ ਦਿਨਾਂ ਵਿੱਚ ਟਰੰਪ ਨੇ ਇੱਕ ਵਾਰ ਫੇਰ ਭਾਰਤ ਪ੍ਰਤੀ ਸਖਤ ਰਵੱਈਆ ਦਿਖਾਇਆ। ਟਰੰਪ ਇੱਕ ਵਾਰ ਫੇਰ ਭਾਰਤ ਉੱਤੇ ਟੈਰਿਫ ਵਧਾਉਣ ਦੀ ਧਮਕੀ ਦੇ ਰਹੇ ਨੇ।